ਨਾਨਕ ਸਿੰਘ ਜੀ ਦਾ ਲਿਖਿਆ ਹੋਇਆ ਨਾਵਲ ਗਗਨ ਦਮਾਮਾ ਬਾਜਿਆ, ਭਾਗ ਛੇਵਾਂ। ਇੱਕ ਤਾਂ ਤੀਵੀਂ ਜਾਤ ਉਂਜ ਹੀ ਕੋਮਲ ਭਾਵੀ ਹੁੰਦੀ ਹੈ। ਇਸ ਉੱਤੇ ਰਾਣੋ ਦਾ ਖ਼ਾਨਦਾਨ ਹਿੰਸਾਵਾਦੀ ਸੀ। ਜਦ-ਜਦ ਵੀ ਮੋਤੀ ਦੇ ਘਰ ਵਿੱਚੋਂ ਉਸ ਨੂੰ ਮਾਸ ਰਿੱਝਣ ਦੀ ਵਾਸ਼ਨਾ ਆਉਂਦੀ, ਉਸ ਨੂੰ ਹੁਬਕਾਈਆਂ ਆਉਣ ਲੱਗ ਪੈਂਦੀਆਂ ਸਨ। ਸ਼ਾਇਦ ਮੋਤੀ ਦੀ ਇਹੋ ਹਿੰਸਕ ਪ੍ਰਵਿਰਤੀ, ਜਿਸ ਨੂੰ ਸ਼ਿਕਾਰੀ ਦੀ ਸੰਗਿਆ ਦਿੱਤੀ ਜਾਂਦੀ ਹੈ, ਰਾਣੋ ਲਈ ਸਭ ਤੋਂ ਵੱਧ ਦੁਖਦਾਈ ਸੀ। ਜਿਉਂ ਹੀ ਭਿੱਜੇ ਛਿੱਤਰ ਵਰਗਾ ਮਰੇ ਹੋਏ ਪੰਛੀਆਂ ਦਾ ਪ੍ਰਹਾਰ ਉਸ ਉੱਤੇ ਹੋਇਆ ਕਿ ਰਾਣੋ ਇੱਕ ਲੰਬੀ ਚੀਕ ਮਾਰ ਕੇ ਪਿਛਾਂਹ ਵੱਲ ਉੱਡ ਨੱਠੀ। ਲਹੂ ਭਾਵੇਂ ਕਬੂਤਰਾਂ ਦਾ ਸੀ, ਜਿਨ੍ਹਾਂ ਨੂੰ ਫੁੰਡਣ ਤੋਂ ਬਾਅਦ ਮੋਤੀ ਨੇ ਉਹਨਾਂ ਦੀਆਂ ਸਿਰੀਆਂ ਚਾਕੂ ਨਾਲ ਵੱਢ ਸੁੱਟੀਆਂ ਸਨ, ਪਰ ਰਾਣੋ ਨੂੰ ਇੰਜ ਲੱਗ ਰਿਹਾ ਸੀ ਜਿਵੇਂ ਇਹ ਰਤ ਉਸ ਦੇ ਚਿਹਰੇ ਵਿੱਚੋਂ ਸਿੰਮ ਰਿਹਾ ਸੀ ਤੇ ਪੀੜ ਜਿਹੜੀ ਪੰਛੀਆਂ ਦਾ ਬੂਥਾ ਵੱਜਣ ਨਾਲ ਉਸ ਨੂੰ ਹੋ ਰਹੀ ਸੀ, ਸਗਵੀਂ ਜਿਵੇਂ ਤਿੱਖੀ ਛੁਰੀ ਨਾਲ ਕਿਸੇ ਨੇ ਉਸ ਦੀਆਂ ਗੱਲ੍ਹਾਂ ਨੂੰ, ਮੱਥੇ ਨੂੰ, ਠੋਡੀ ਨੂੰ ਪੱਛ ਸੁੱਟਿਆ ਹੋਵੇ। ਲੱਤਾਂ ਉਸ ਦੀਆਂ ਇਸ ਵੇਲੇ ਲੜਖੜਾ ਰਹੀਆਂ ਸਨ ਤੇ ਸੰਧਿਆ ਦੇ ਘੁਸਮ-ਘੁਸੇ ਕਾਰਨ ਪਗਡੰਡੀ ਉਸ ਨੂੰ ਸਾਫ਼ ਨਹੀਂ ਸੀ ਦਿਸ ਰਹੀ, ਜਿਸ ਕਰਕੇ ਉਹ ਆਪਣੇ ਆਪ ਨੂੰ ਡਿੱਗਣ ਜਾਂ ਠੇਡਾ ਖਾਣ ਤੋਂ ਬਚਾਂਦੀ ਹੋਈ ਪੂਰੀ ਚੌਕਸੀ ਨਾਲ ਕਦਮ ਪੁੱਟ ਰਹੀ ਸੀ। ਮੋਤੀ ਪ੍ਰਤੀ ਗੁੱਸੇ ਤੇ ਆਪਣੇ ਪ੍ਰਤੀ ਹਰਖ ਨਾਲ ਉਸ ਦਾ ਦਿਲ ਪਾਟਣ ਆਇਆ ਹੋਇਆ ਸੀ। ਕਿਉਂ ਉਸ ਨੇ ਇਹ ਬੇਵਕੂਫ਼ੀ ਕੀਤੀ ਜੋ ਮੋਤੀ ਦੇ ਬੁਲਾਣ 'ਤੇ ਉਸ ਕੋਲ ਚਲੀ ਗਈ? ਨਾ ਜਾਂਦੀ ਤਾਂ ਕਿਉਂ ਉਸ ਨੂੰ ਇਹ ਅਪਮਾਨ ਸਹਿਣਾ ਪੈਂਦਾ? ਕਿਉਂ ਉਸ ਬੁਰਛੇ ਹੱਥੋਂ ਮਾਰ ਤੇ ਗਾਲ੍ਹਾਂ ਖਾਣੀਆਂ ਪੈਂਦੀਆਂ ਉਸ ਨੂੰ? 15-20 ਕਦਮ ਹੀ ਗਈ ਸੀ ਕਿ ਅਚਾਨਚੱਕ ਉਸ ਨੂੰ ਯਾਦ ਆਇਆ ਕਿ ਉਹ ਤਾਂ ਆਪਣਾ ਬਸਤਾ ਉੱਥੇ ਹੀ ਛੱਡ ਆਈ ਤੇ ਉਹ ਓਨੇ ਕਦਮੀਂ ਮੁੜ ਪਿਛਾਂਹ ਪਰਤ ਤੁਰੀ। ਆਪਣੀ ਇਸ ਮੂਰਖਤਾ ਉੱਤੇ ਉਹ ਇਤਨੀ ਖਿਝ ਗਈ ਸੀ, ਉਸ ਦਾ ਜੀਅ ਕੀਤਾ ਕਿ ਆਪਣੇ ਮੂੰਹ 'ਤੇ ਦੋ-ਚਾਰ ਚਪੇੜਾਂ ਮਾਰੇ। ਇਸ ਗੱਲ ਦਾ ਖ਼ਤਰਾ ਰਾਣੋ ਦੇ ਕਦਮਾਂ ਵਿੱਚ ਅੜੰਗਾ ਪਾ ਰਿਹਾ ਸੀ ਕਿ ਮੋਤੀ ਕਿਤੇ ਫਿਰ ਨਾ ਉਸ ਨੂੰ ਰੋਕ ਲਵੇ ਜਾਂ ਬਦੋ-ਬਦੀ ਫੜ ਕੇ ਖਿਲਿਆਰ ਲਵੇ। ਇਹੋ ਜਿਹੇ ਉੱਜੜ ਲਈ ਕਿਹੜਾ ਮੁਸ਼ਕਲ ਐ? ਪਰ ਉੱਥੇ ਪਹੁੰਚ ਕੇ ਉਸ ਦੀ ਜਾਨ ਵਿੱਚ ਜਾਨ ਆਈ, ਜਦੋਂ ਮੋਤੀ ਉਸ ਨੂੰ ਨਜ਼ਰੀਂ ਨਾ ਆਇਆ। ਬਸਤਾ ਉਸ ਦਾ ਉਵੇਂ ਜਿਵੇਂ ਮੌਜੂਦ ਸੀ। ਉਸ ਬਸਤਾ ਚੁੱਕ ਲਿਆ ਤੇ ਤੇਜ਼-ਤੇਜ਼ ਕਦਮੀਂ ਮੁੜੀ। ਸ਼ਾਇਦ ਇਸ ਵੇਲੇ ਇੱਕ ਹੋਰ ਚਿੰਤਾ ਉਸ ਉੱਤੇ ਸਵਾਰ ਸੀ, ਚਿਰਾਂ ਕੇ ਘਰ ਪਹੁੰਚਣ ਦੀ। ਮਾਂ ਜਦੋਂ ਉਸ ਨੂੰ ਇਸ ਦਾ ਸਬੱਬ ਪੁੱਛੇਗੀ ਤਾਂ ਜਵਾਬ ਵਿੱਚ ਉਸ ਨੂੰ ਕੀ ਕਹਿਣਾ ਹੋਵੇਗਾ? ਜਵਾਬ ਵਿੱਚ ਉਸ ਨੂੰ ਜੋ ਕੁਝ ਕਹਿਣਾ ਹੋਵੇਗਾ, ਇਸ ਬਾਰੇ ਉਹ ਪੂਰੇ ਤੌਰ 'ਤੇ ਸੋਚ ਵੀ ਨਹੀਂ ਸੀ ਪਾਈ ਕਿ ਆਪਣੇ ਮੱਥੇ ਉੱਤੇ, ਗੱਲ੍ਹਾਂ ਉੱਤੇ, ਠੋਡੀ ਉੱਤੇ ਉਸ ਨੂੰ ਕਿਸੇ ਤਰਲ ਚੀਜ਼ ਦਾ ਜਮਾਉ ਜਿਹਾ ਮਹਿਸੂਸ ਹੋਇਆ। ਸ਼ਾਇਦ ਉਹ ਭੁੱਲ ਹੀ ਗਈ ਕਿ ਹੁਣੇ-ਹੁਣੇ ਮਰੇ ਹੋਏ ਪੰਛੀਆਂ ਦਾ ਲਹੂ ਕਿਸੇ ਨੇ ਉਸ ਦੇ ਮੂੰਹ 'ਤੇ ਥੱਪ ਦਿੱਤਾ ਸੀ, ਜਿਹੜਾ ਸੁੱਕ ਕੇ ਖਰੀਂਢ ਜਿਹੀ ਬਣੀ ਜਾ ਰਿਹਾ ਸੀ। ਸੁਭਾਰੇ ਉਸ ਦੇ ਲਾਗੇ ਹੀ ਖਾਲ ਪਈ ਵਗਦੀ ਸੀ। ਝਟਪਟ ਖਾਲ ਦੇ ਕੰਢੇ ਬੈਠ ਕੇ ਉਹ ਮੂੰਹ ਹੱਥ ਧੋਂਦੀ ਹੋਈ ਖ਼ਿਆਲ ਕਰ ਰਹੀ ਸੀ, ਜੇ ਕਦੀ ਉਹ ਉਵੇਂ ਜਿਵੇਂ ਘਰ ਜਾ ਪਹੁੰਚਦੀ ਤਾਂ ਉਸ ਦੀ ਮਾਂ ਦੀ ਨਜ਼ਰ ਸਭ ਤੋਂ ਪਹਿਲਾਂ ਇਹਨਾਂ ਲਹੂ ਦੇ ਧੱਬਿਆਂ ਉੱਤੇ ਪੈਣੀ ਸੀ ਤੇ ਮਾਂ ਨੇ ਸਭ ਤੋਂ ਪਹਿਲਾਂ ਉਸ ਤੋਂ ਇਸ ਦੀ ਜਵਾਬ-ਤਲਬੀ ਕਰਨੀ ਸੀ। ਮੂੰਹ ਹੱਥ ਧੋਣ ਅਤੇ ਚੁੰਨੀ ਨਾਲ ਪੂੰਝਣ ਤੋਂ ਬਾਅਦ ਜਦੋਂ ਉਹ ਪਹਿਲਾਂ ਨਾਲੋਂ ਵੀ ਤਿੱਖਰੇ ਕਦਮੀਂ ਘਰ ਵੱਲ ਜਾ ਰਹੀ ਸੀ ਤਾਂ ਇੱਕ ਸੰਘਰਸ਼ ਜਿਹਾ ਮੱਚਿਆ ਹੋਇਆ ਸੀ ਉਸ ਦੇ ਅੰਦਰ। ਕੀ ਅੱਜ ਦੀ ਘਟਨਾ ਬਾਰੇ ਉਹ ਆਪਣੀ ਮਾਂ ਨੂੰ ਦੱਸ ਦੇਵੇ? ਬੇਸ਼ੱਕ ਦੱਸ ਹੀ ਦੇਣਾ ਚਾਹੀਦਾ ਸੀ ਉਸ ਨੂੰ, ਜਦੋਂ ਕਿ ਨਾ ਦੱਸਣ ਦੀ ਹਾਲਤ ਵਿੱਚ ਕੀ ਪਤਾ ਮੋਤੀ ਨੂੰ ਹੋਰ ਸ਼ਹਿ ਮਿਲ ਜਾਏ, ਭਲਕੇ ਏਦੂੰ ਵੀ ਵੱਧ ਉਸ ਦਾ ਅਪਮਾਨ ਕਰਨ 'ਤੇ ਉਹ ਉਤਾਰੂ ਹੋ ਜਾਵੇ। ਤਾਂ ਠੀਕ ਹੈ, ਦੱਸ ਹੀ ਦੇਣਾ ਚਾਹੀਦਾ। ਪਰ ਘਰ ਦੇ ਨੇੜੇ ਪਹੁੰਚਦਿਆਂ ਤੀਕ ਉਸ ਨੇ ਆਪਣੇ ਉਪਰੋਕਤ ਫ਼ੈਸਲੇ ਵਿੱਚ ਕੁਝ ਤਰਮੀਮ ਕਰ ਲਈ। ਮਾਂ ਨੂੰ ਦੱਸਣ ਦੀ ਬਜਾਏ ਉਹ ਮਾਸੀ, ਮੋਤੀ ਦੀ ਮਾਂ, ਨੂੰ ਹੀ ਕਿਉਂ ਨਾ ਕਹਿ ਸੁਣਾਏ ਸਾਰੀ ਗੱਲ। ਮਾਂ ਨੂੰ ਜੇ ਉਸ ਨੇ ਦੱਸਿਆ ਤਾਂ ਹੋ ਸਕਦਾ ਹੈ ਕਿ ਇਸ ਗੱਲ ਨੂੰ ਲੈ ਕੇ ਦੋਹਾਂ ਘਰਾਂ ਵਿੱਚ ਲੜਾਈ ਛਿੜ ਜਾਵੇ ਤੇ ਸਦਾ ਲਈ ਦੋਹੇਂ ਘਰ ਤੋੜ ਵਿਛੋੜਾ ਹੋ ਜਾਵੇ। ਇਸ ਦੇ ਨਾਲ ਹੀ ਰਾਣੋ ਨੂੰ ਇੱਕ ਗੱਲ ਦੀ ਹੋਰ ਵੀ ਚਿੰਤਾ ਸੀ। ਪਿਛਲੇ ਕੁਝ ਚਿਰ ਤੋਂ ਮੋਤੀ ਨੇ ਜਿਹੋ ਜਿਹੀ ਅੱਤ ਚੁੱਕੀ ਹੋਈ ਸੀ, ਇਸ ਦਾ ਤਾਰੋ ਦੀ ਸਿਹਤ 'ਤੇ ਡਾਢਾ ਹੀ ਭੈੜਾ ਅਸਰ ਪੈ ਰਿਹਾ ਸੀ। ਤਾਰੋ ਦਾ ਕੜੀ ਵਰਗਾ ਜੁੱਸਾ ਟਾਂਡਾ ਬਣ ਕੇ ਰਹਿ ਗਿਆ ਸੀ। ਉਹ ਗੋਡਿਆਂ 'ਤੇ ਹੱਥ ਰੱਖੇ ਬਿਨਾਂ ਉੱਠ ਨਹੀਂ ਸੀ ਸਕਦੀ। ਇਸ ਹਾਲਤ ਵਿੱਚ ਜੇ ਉਸ ਵਿਚਾਰੀ ਨੂੰ ਪਤਾ ਲੱਗ ਜੇ ਕਿ ਮੋਤੀ ਨੇ ਉਸ ਕੁੜੀ ਉੱਤੇ ਹੱਥ ਚੁੱਕਣੋਂ ਵੀ ਦਰੇਗ ਨਹੀਂ ਕੀਤੀ ਤਾਂ ਜਿਹੜੀ ਆਪਣੀ ਮਾਂ ਨਾਲੋਂ ਵੀ ਵੱਧ ਉਸ ਦਾ ਆਦਰ ਤੇ ਸੇਵਾ ਕਰਦੀ ਹੈ, ਤਾਂ ਸੁਣ ਕੇ ਭਾਵੇਂ ਭੁੰਜੇ ਹੀ ਲੱਥ ਜਾਏ ਵਿਚਾਰੀ। ਘਰ ਪਹੁੰਚਦਿਆਂ ਤੀਕ ਰਾਣੋ ਨੇ ਆਪਣੇ ਆਪ ਨੂੰ ਇੰਜ ਹੀ ਬਣਾ ਲਿਆ ਜਿਵੇਂ ਰਤਾ ਜਿੰਨੀ ਵੀ ਕੋਈ ਅਣਸੁਖਾਵੀਂ ਘਟਨਾ ਉਸ ਨਾਲ ਨਾ ਵਾਪਰੀ ਹੋਵੇ। ਮਾਂ ਦੇ ਪੁੱਛਣ 'ਤੇ ਕਿ ਇਤਨੀ ਦੇਰ ਲਾ ਕੇ ਕਿਉਂ ਆਈ ਐਂ, ਤਾਂ ਉਸ ਨੇ ਇਹ ਆਖ ਦਿੱਤਾ ਕਿ ਉਸ ਦੀ ਤਸੱਲੀ ਕਰਾ ਦਿੱਤੀ ਕਿ ਪੜ੍ਹਾਈ ਦੇ ਸੰਬੰਧ ਵਿੱਚ ਉਸ ਨੂੰ ਸਕੂਲੋਂ ਮੁੜਦਿਆਂ ਕਿਸੇ ਜਮਾਤਣ ਕੁੜੀ ਦੇ ਘਰ ਜਾਣਾ ਪਿਆ ਸੀ ਤੇ ਮਾਮਲਾ ਸਾਫ਼ ਹੋ ਗਿਆ। ਕਿਤਨਾ ਹੀ ਭਾਵੇਂ ਰਾਣੋ ਨੇ ਯਤਨ ਕੀਤਾ ਜੋ ਅੰਦਰਲੀ ਕਸਕਾਂ ਨੂੰ ਅੰਦਰੇ ਨੱਪ ਛੱਡੇ, ਪਰ ਕੰਮ ਇਤਨਾ ਸੌਖਾ ਨਹੀਂ ਸੀ ਜਿੰਨਾ ਉਸ ਸਮਝ ਰੱਖਿਆ ਸੀ। ਇੱਕ ਤਾਂ ਅੱਤ ਦਰਜੇ ਦੇ ਅਣਖੀਲੇ ਸੁਭਾਅ ਦੀ ਕੁੜੀ, ਫਿਰ ਉਸ ਦਾ ਇਸ ਹੱਦ ਤੀਕ ਅਪਮਾਨ। ਮੋਤੀ ਪਾਸੋਂ ਉਸ ਦਾ ਅਪਮਾਨਿਤ ਹੋਣਾ ਕੋਈ ਅਲੋਕਾਰ ਗੱਲ ਨਹੀਂ ਸੀ, ਜਦੋਂ ਕਿ ਅਣਗਿਣਤ ਵੇਰਾਂ ਉਹ ਮੋਤੀ ਦੇ ਥੱਪੜ ਘਸੁੰਨ ਸਹਿ ਚੁੱਕੀ ਸੀ ਤੇ ਬੇਹਿਸਾਬ ਵੇਰਾਂ ਗੁੱਤ ਪਟਾ ਚੁੱਕੀ ਸੀ। ਪਹਿਲਾਂ ਜੇ ਕਦੀ ਮੋਤੀ ਉਸ ਨੂੰ ਮਾਰਦਾ-ਕੁੱਟਦਾ ਸੀ ਤਾਂ ਐਵੇਂ ਖੇਡ ਖਿਡਾਰੇ ਵਿਚਾਲੇ ਕਿਸੇ ਗੱਲੋਂ ਵਿਗੜ ਕੇ, ਪਰ ਉਹਨਾਂ ਲੜਾਈਆਂ ਦਾ ਹੋਰ ਪੱਖ ਵੀ ਤਾਂ ਹੁੰਦਾ ਸੀ।
ਏਧਰ ਮਾਰ ਖਾ ਕੇ ਰਾਣੋ ਨੇ ਬੁਸਕਣਾ ਸ਼ੁਰੂ ਕੀਤਾ, ਓਧਰ ਮੋਤੀ ਦੀ ਨੀਂਦਰ ਭੁੱਖ ਹਰਾਮ। ਮਗਰੋਂ ਮੋਤੀ ਮਿੰਨਤਾਂ ਤਰਲਿਆਂ ਦੇ ਜ਼ੋਰ ਰਾਣੋ ਦਾ ਗੁੱਸਾ ਦੂਰ ਕਰ ਦਿੰਦਾ ਤੇ ਉਸੇ ਘੜੀ ਤੋਂ ਮੁੜ ਦੋਵੇਂ ਘਿਓ ਖਿਚੜੀ ਹੋ ਜਾਂਦੇ ਸਨ। ਮਾਰ ਖਾ ਕੇ ਉਹਨਾਂ ਨੂੰ ਜਿੰਨਾ ਦੁੱਖ ਹੁੰਦਾ ਸੀ, ਓਦੂੰ ਬਾਹਲਾ ਸੁੱਖ ਹੁੰਦਾ ਸੀ, ਜਦੋਂ ਮੋਤੀ ਪਾਸੋਂ ਉਹ ਮਿੰਨਤਾਂ ਤਰਲੇ ਕਰਵਾ ਰਹੀ ਹੁੰਦੀ। ਕਦੇ-ਕਦਾਈਂ ਜੇ ਮੋਤੀ ਮਾਫ਼ੀ ਮੰਗਣ ਵਿੱਚ ਕੁਝ ਦੇਰ ਕਰ ਦਿੰਦਾ ਤਾਂ ਰਾਣੋ ਦਾ ਦਿਲ ਕਾਹਲਾ-ਕਾਹਲਾ ਪੈਣ ਲੱਗਦਾ, ਜਿਵੇਂ ਮਾਫ਼ੀ ਮੰਗਾਏ ਬਿਨਾਂ ਉਸ ਦੇ ਸੰਘੋਂ ਰੋਟੀ ਦੀ ਗਰਾਹੀ ਜਾਂ ਪਾਣੀ ਦਾ ਘੁੱਟ ਉਤਰਨਾ ਮੁਸ਼ਕਲ ਹੋ ਜਾਂਦਾ ਹੋਵੇ। ਪਰ ਇਹ ਅਜੋਕੀ ਲੜਾਈ ਇਹ ਕਿਹੋ ਜਿਹੀ ਸੀ ਕਿ ਰੁੱਸਣ ਤੋਂ ਬਾਅਦ ਇੱਕ ਵਾਰੀ ਵੀ ਰਾਣੋ ਦੀ ਇੱਛਾ ਨਹੀਂ ਹੋਈ ਕਿ ਮੋਤੀ ਉਸ ਦੇ ਤਰਲੇ ਕਰੇ ਜਾਂ ਮੋਤੀ ਉਸ ਨੂੰ ਮਨਾਵੇ, ਬਲਕਿ ਇਸ ਤੋਂ ਉਲਟ ਰਾਣੋ ਦੇ ਦਿਲ ਵਿੱਚ ਪੀਸ ਕੇ ਗੰਢ ਬੰਨ੍ਹ ਲਈ ਕਿ ਹੁਣ ਭਾਵੇਂ ਮੋਤੀ ਉਸ ਦੇ ਸਾਹਮਣੇ ਨੱਕ ਨਾਲ ਲਕੀਰਾਂ ਹੀ ਕਿਉਂ ਨਾ ਕੱਢਣ ਲੱਗ ਪਵੇ, ਉਹ ਜੇ ਉਸ ਨਾਲ ਜ਼ਬਾਨ ਸਾਂਝੀ ਕਰ ਜਾਏ ਤਾਂ ਉਹ ਆਪਣੇ ਪਿਓ ਦੀ ਧੀ ਨਹੀਂ। ਬਾਹਰੋਂ ਉਹ ਇਰਾਦਾ ਬਣਾ ਕੇ ਘਰ ਵੜੀ ਕਿ ਘੜੀ ਪਲ ਠਹਿਰ ਕੇ ਉਹ ਮਾਸੀ ਦੇ ਘਰ ਚਲੀ ਜਾਵੇਗੀ ਤੇ ਰੋ-ਰੋ ਕੇ ਉਸ ਨੂੰ ਦੱਸੇਗੀ ਵੀ ਵੇਖ ਮਾਸੀ, ਆਪਣੇ ਲੜਾਕੂ ਦੀ ਕਰਤੂਤ। ਪਰ ਗੱਲ ਕੁਝ ਐਸੀ ਬਣ ਗਈ ਕਿ ਇੱਥੇ ਤੱਕ ਨੌਬਤ ਹੀ ਨਾ ਆਈ। ਰਾਣੋ ਨੂੰ ਜਿਉਂ ਪੰਜ ਭੱਠ ਬੁਖ਼ਾਰ ਚੜ੍ਹਿਆ ਕਿ ਤਨ ਬਦਨ ਦੀ ਉਸ ਨੂੰ ਹੋਸ਼ ਨਹੀਂ ਰਹੀ। ਧੰਨਵਾਦ।